ਜਿੱਦੇ ਅੰਮ੍ਰਿਤ ਛਕਾਉਂਦੇ ਆ।
ਹਾਂਜੀ।
ਜੇ ਬੰਦਾ ਉਦੋਂ ਧਿਆਨ ਦੇ ਦੇ ਨਾ ਜੀ, ਛਕਣ ਵੇਲੇ ਕਹਦੇ ਕਲਗੀਧਰ ਪਾਤਸ਼ਾਹ ਮੈਂ ਤੇਰਾ ਹੋ ਗਿਆ, ਹੁਣ ਮੇਰੀ ਸਿੱਖੀ ਨਿਭਾਉਣੀ ਤੇਰੇ ਸਹਾਰੇ, ਤੇ ਮੈਨੂੰ ਐ ਦੱਸ ਦੇ ਵੀ ਅੰਮ੍ਰਿਤ ਕੀ ਚੀਜ਼ ਹੈ।
ਹਾਂਜੀ।
ਜੇ ਆਹ ਸੋਝੀ ਆ ਗਈ ਨਾ, ਆਹ ਸਵਾਲ ਮਨ ਚ ਆ ਗਿਆ ਅੰਮ੍ਰਿਤ ਛਕਣ ਵੇਲੇ, ਤੇ ਉਦੋਂ ਜੀ ਅੰਮ੍ਰਿਤ ਜਦੋਂ ਉਹ ਛਕਾਉਂਦੇ ਆ ਨਾ ਜੀ, ਉਦੋਂ ਨਾੜੀਆਂ ਨਾੜੀਆਂ 'ਚ ਜਾ ਪੈਂਦੇ ਆ।
ਹਾਂਜੀ। ਹਾਂਜੀ।
ਪਰ ਉਹ ਜਾਂਦਾ ਤਾਂ ਅੰਦਰ ਤਾਂ ਸਾਰਿਆਂ ਦੇ ਗਿਆ, ਪਰ ਉਹਦੇ ਕਿਰਪਾ ਜਿਹੜੀ ਅੰਦਰ ਜਾਂਦੀ ਹੈ ਨਾ, ਉਹ ਕਿਰਪਾ ਕੋਈ ਬੰਦਾ ਉਹਨੂੰ ਗ੍ਰਹਿਣ ਕਰਦਾ ਜੀ।
ਹੂੰ। ਹਾਂਜੀ।
ਕਿਉਂ ਉਹ ਕਹਿੰਦੇ ਵੀ ਹੁਣ ਤੁਸੀਂ ਬੂਟਾ ਲਾਤਾ ਸੀ, ਜਾ ਕੇ ਇਹਨੂੰ ਪਾਣੀ ਦਿਓ, ਨਿਤ ਨਿਤ ਪਾਣੀ ਦੇਣਾ।
ਤੁਸੀਂ ਦੇਣਾ।
ਉਹ ਨਿਤਨੇਮ ਕਰਦੇ ਨੇ ਜੀ, ਮਹੀਨਾ ਕੁ ਉਹਨਾਂ ਨੂੰ ਆਨੰਦ ਰਹਿੰਦਾ, ਫਿਰ ਕਹਿੰਦੇ ਦੁਬਾਰੇ ਛਕਾਂਗੇ। ਮੈਂ ਕਿਹਾ ਐ ਨਹੀਂ ਹੁੰਦਾ, ਅੰਮ੍ਰਿਤ ਤੇਰੇ ਅੰਦਰ ਹੈਗਾ, ਉਹਨੂੰ ਹਰਾ ਕਰ, ਜਾਗਰੂਕ ਕਰ, ਕੰਮ ਲੈ ਤੂੰ ਹੁਣ ਇੱਥੋਂ ਨਿਤਨੇਮ ਚੱਕ ਲੈ, ਕਰਹਿਤ ਨਾ ਕਰੀ ਕੋਈ।
ਹਾਂਜੀ।
ਜਦੋਂ ਕਰਹਿਤ ਹੋ ਗਈ ਬੰਦਾ ਕੱਖਾਂ ਵਾਂਗੂ ਰੁੱਲ ਜਾਂਦਾ ਜੀ। ਮੈਂ ਆਪ ਰੁਲਦੇ ਵੇਖੇ।